ਘਰ ਕਿੱਥੇ ਕਰਦੇ ਸਨ ਭਲਾ?
ਆਪਣੇ ਘਰ ਜਿਹੜਾ ਹੈ ਨਾ ਦੇ ਲੈਂਦਾ।
ਹਾਂ ਹਾਂ।
ਦੇ ਲੈਂਦੇ ਪਾਸੇ ਅਈ ਆ ਆ ਆ ਆ ਬੰਦ ਨਹੀਂ ਪਰਾ।
ਹਾਂ ਹਾਂ।
ਇਹ ਆ ਆ ਲੰਮੀ ਲੱਗੀ ਗਈ ਇਹ ਨਾ ਪੀਰਾਂ ਦਾ।
ਅੱਛਾ।
ਸਿੱਧਾ ਘਰ ਹੈ।
ਹਾਂ ਹਾਂ।
ਮੋਰ ਗਿਆ ਛਪੜੇ ਨੂੰ।
ਹੂੰ ਹੂੰ।
ਆ ਜਿਵੇਂ ਛਪੜੇ ਦੇ ਪਾਰ ਨਹੀਂ ਸੀ, ਜਿਵੇਂ ਆਪਣਾ ਖੜਵੰਜਾ ਹੈ।
ਹੂੰ ਹੂੰ ਹੂੰ।
ਤੇ ਅਗਾਂਹ ਦੂਰ ਤਾਈਂ ਆਏ।
ਹੂੰ ਹੂੰ ਹੂੰ।
ਬੜੇ ਲੰਮੇ ਚੌੜੇ।
ਹੂੰ ਹੂੰ।
ਉਹ ਪਹਿਲ ਆ ਗਿਆ ਸੀ।
ਇਹ ਛਪੜਾ ਆਪਣੇ ਘਰਾਂ ਦੇ ਕਿਸ ਪਾਸੇ ਸੀ?
ਇੱਧਰ ਦੱਖਣ ਨੂੰ।
ਦੱਖਣ ਮਿਣੇ ਸੀ? ਕੁਤਬ ਮਿਣੇ ਸੀ?
ਹਾਂ।
ਕੁਤਬ ਮਿਣੇ ਛਪੜਾ ਸੀ ਤੇ ਹੋਰ ਕੀ ਨਿਸ਼ਾਨੀ ਸੀ?
ਉੱਤੇ ਮੈਂ ਕਾਫੀ ਛਪੜਾ ਸੀ ਨਾ।
ਹਾਂ।
ਤੇ ਪਾਰ ਜਾਂਦੀ ਸੀ, ਜਾਂ ਆਪਾਂ ਛਪੜੇ ਨੀ ਜਾਂਦੀ।
ਹਾਂ ਹਾਂ ਹਾਂ।
ਤੇ ਉਵੇਂ ਅਹੀਂ ਅਹੀਂ ਲੱਗੀ ਜਾਂਦੀ ਸੀ ਤੇ ਅਗਾਂਹ ਅਗਾਂਹ ਜਾਂਦਾ ਰਿਹਾ।
ਮਸਜਿਦ ਆਪਣੇ ਘਰ ਤੋਂ ਦੂਰ ਸੀ, ਨੇੜੇ ਸੀ?
ਦੂਰ ਦੂਰ ਸੀ।
ਅੱਛਾ।
ਵਿਚਾਲੇ ਪਿੰਡ।
ਅੱਛਾ।
ਉਹ ਪਰਾਂ ਨੇੜੇ ਪਈਆਂ ਦੀ ਸੀ, ਉਹਨਾਂ ਦੇ ਘਰਾਂ ਨੇੜੇ ਪਈਆਂ ਦੀ ਸੀ।
ਆਪਣੇ ਘਰ ਤੋਂ ਦੂਰ ਸੀ।
ਆਪਾਂ ਦੇ ਘਰਾਂ ਦੂਰ ਪਈਆਂ ਦੀ ਸੀ। ਉੱਥੇ ਨਮਾਜ਼ ਜਾ ਪੜ੍ਹਦੇ ਆ।
ਹੂੰ ਹੂੰ ਹੂੰ।
ਸਾਰੇ ਉੱਥੇ।
ਹੂੰ ਹੂੰ ਹੂੰ।
ਜੰਨਾ ਦੇ ਘਰ ਹੈ ਨਾ।
ਹੂੰ ਹੂੰ।
ਇਹ ਜਾਣ ਵੀ ਹੈਗਾ ਹੈ ਸਾਰ ਪੀਰ ਸ਼ਾਹ ਦਾ।
ਅੱਛਾ।
ਅਗਾਂਹ ਆ ਗਿਆ ਵੀ ਮਾਮੇ ਗੁਲਾਮ ਨੇ ਜੇ ਹੁਣ ਮਕਾਨ ਪਾਇਆ ਨੇ ਵਿਚਾਰਿਆਂ ਨੇ।
ਨਹੀਂ, ਹੁਣ ਤਾਂ ਪਾਇਆ ਸਨ, ਉਹ ਤਾਂ ਹੁਣ ਹੋ ਗਿਆ। ਉੱਥੇ ਕੋਈ ਸ਼ੈ ਜਿਹੜੀ ਅਜੇ ਤੱਕ ਖਲੀ ਹੋਵੇ, ਜਿੰਦਾ ਕੋਈ ਪਤਾ ਹੋਵੇ?
ਅਸੀਂ ਨਹੀਂ ਆਉਂਦੇ।
ਕੋਈ ਗੁਰਦੁਆਰਾ ਨੇੜੇ ਹੋਵੇ?
ਗੁਰਦੁਆਰਾ ਹੈਗਾ ਹੀ ਕੋਈ ਨਹੀਂ ਸੀ।
ਅੱਛਾ, ਹੈਗਾ ਹੀ ਕੋਈ ਨਹੀਂ ਸੀ ਉਦੋਂ?
ਉਹਦਾ ਦੁਕਾਨ ਹੈਗਾ ਸੀ ਮੋ- ਇੰਨਾ ਉੱਚਾ।
ਅੱਛਾ।
ਉੱਥੇ ਵੰਡਦੇ ਮੁੰਡੇ ਸਨ, ਬਾਰਾ ਬੁਰਾ ਖਵਾਉਂਦੇ ਸਨ।
ਅੱਛਾ, ਥੜਾ ਸੀ।
ਮੈਂ ਪਹਿਲੀ ਕੰਨੀ ਤੇ।
ਅੱਛਾ।
ਆਪਣੇ ਪਿੰਡ ਦੇ ਪਹਿਲੀ ਕੰਨੀ ਤੇ ਨਾ।
ਹੂੰ ਹੂੰ।
ਉਹਨਾਂ ਦੇ ਪਾਸੇ।
ਅੱਛਾ ਅੱਛਾ।
ਤੇ ਆ ਜਾਂਦਾ ਸੀ ਜਨਾਨੀਆਂ ਦੇ ਘਰ ਤੇ ਅਗਾਂਹ ਥੜਾ ਆ ਜਾਂਦਾ ਸੀ।
ਅੱਛਾ, ਇਹ ਆਪਣਾ ਘਰ ਹੈ, ਯਾਨੀ ਕਿ ਇੱਧਰ। ਬੇਬੀ, ਇਹ ਬਾਗਾ ਕੌਣ ਸੀ, ਸਰਦਾਰ ਬਾਗਾ?
ਬਾਗੇ ਸੌ ਤੇ ਬਘੇਲ ਸੌ।
ਹਾਂ।
ਉਹਨਾਂ ਜਿਹੜੀ ਕੱਸੀਆਂ ਨਿਕਲ ਢੇਰ ਚੋਂ।
ਹਾਂ।
ਉਧਰ ਉਹਨਾਂ ਦੇ ਖੂਹ ਸਨ।
ਅੱਛਾ।
ਉਹਦਾ ਖੂਹ ਵੱਖਰਾ, ਉਹਦਾ ਖੂਹ ਵੱਖਰਾ।
ਅੱਛਾ।
ਤੇ ਇਹ ਨਾ ਜਿਹੜਾ ਇੰਦਰ ਸੌ ਸੀ, ਉਹ ਲੱਭੂ ਕਬਾੜ ਦੀ ਆ, ਲੱਭੂ ਕਰਾਰ ਦੀ ਦੁਕਾਨ ਦੇ ਸਾਹਮਣੇ ਹੁੰਦਾ ਘਰ ਸੀ।
ਹੂੰ ਹੂੰ। ਅੱਛਾ।
ਜਿਹੜਾ ਸੀ।